ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮਕਬੂਲਪੁਰਿਓਂ ਆਏ ਹਾਂ ਜੀ।
ਤੇ ਅੱਜ ਕੀ ਭੈਣ ਜੀ ਹੁਣਾਂ ਵੱਲੋਂ?
ਤੇ ਭੈਣ ਜੀ ਹੁਣਾਂ ਵੱਲੋਂ ਵੀ ਇਸ ਤਰ੍ਹਾਂ ਮਿਲਕ ਲੈਣ ਲੱਗੇ ਆ ਤੇ ਅਸੀਂ ਇਹਨਾਂ ਤੋਂ ਵੀ ਆਪਣਾ ਖਰਚਾ ਖੁਰਚਾ ਲੈਣ ਲੱਗੇ ਆ ਤੇ ਅਸੀਂ ਕਮਾਈ ਕਰਦੇ ਆ ਤੇ ਖਾਂਦੇ ਆ।
ਕਿੰਨੀ ਕੁ ਸੇਵਾ ਕਰਦੇ ਨੇ?
ਲੋਕਾਂ ਜਿੰਨੇ ਜੋਗੇ ਵਿਚਾਰੇ ਦੇਈ ਜਾਂਦੇ ਆ ਜੀ।
ਕਿੰਨੇ ਸਾਲ ਹੋ ਗਏ ਪਿਛਲੇ?
ਹਾਂਜੀ, ਹੋ ਗਏ ਆ, 6 ਸਾਲ ਹੋ ਗਏ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਧੀਆਂ ਜਿਹੜੀਆਂ ਵਾ ਉਹ ਹੋਣੀਆਂ ਚਾਹੀਦੀਆਂ ਜੀ?
ਹਾਂਜੀ।
ਜਗ੍ਹਾ ਤੋਂ ਆਏ?
ਜੀ, ਮੇਰਾ ਨਾਮ ਰੀਟਾ, ਮੈਂ ਸੁੰਦਰ ਨਗਰ ਤੋਂ ਆਈ ਹਾਂ।
ਅੱਜ ਕਿਸ ਕਰਕੇ ਤੁਹਾਨੂੰ ਬੁਲਾਇਆ ਗਿਆ ਜੀ?
ਜੀ, ਨੀਰੂ ਦੀਦੀ ਸਾਡੇ 20-22 ਸਾਲ ਤੋਂ ਸਾਡੀ ਮਦਦ ਕਰਦੇ ਪਏ ਨੇ।
ਕਿਸ ਚੀਜ਼ ਦੀ ਮਦਦ ਕਰਦੇ?
ਰਾਸ਼ਨ ਪਾਣੀ, ਦਵਾਈਆਂ, ਹਰ ਇੱਕ ਚੀਜ਼, ਕੱਪੜਾ, ਹਰ ਇੱਕ ਚੀਜ਼ ਦੀ ਸਾਡੀ ਮਦਦ ਕਰਦੇ ਪਏ ਨੇ।
ਕੀ ਲੱਗਦਾ ਕਿ ਐਸੀਆਂ ਧੀਆਂ ਜਿਹੜੀਆਂ ਵਾਕਿਆ ਹੀ ਹੋਣੀਆਂ ਚਾਹੀਦੀਆਂ?
ਇਹੋ ਜਿਹੀਆਂ ਧੀਆਂ ਤੇ ਸਭ ਨੂੰ ਰੱਬ ਦੇਵੇ। ਇਹੋ ਜਿਹੀਆਂ ਧੀਆਂ ਤੋਂ ਬਿਨਾਂ ਤਾਂ ਕੁਛ ਨਹੀਂ ਹੈ।
ਕਿੰਨੇ ਸਾਲ ਤੋਂ ਜਿਹੜਾ ਇਹ ਕਰਦੇ ਆ?
20-22 ਸਾਲ ਤੋਂ।
ਤੇ ਅੱਜ ਜਿਹੜਾ ਵਾ ਦਵਾਈਆਂ ਵਗੈਰਾ, ਅੱਖਾਂ ਦਾ ਕੈਂਪ ਲਗਾਇਆ ਗਿਆ?
ਹਾਂਜੀ, ਉਹਨਾਂ ਦੀ ਵੀ ਅੱਖਾਂ ਚੈੱਕ ਕਰਵਾਉਣੀਆਂ ਸੀ। ਅੱਖਾਂ ਵਾਸਤੇ ਦਵਾਈਆਂ, ਹਰ ਤਰ੍ਹਾਂ ਦੀ ਮਦਦ ਸਾਡੀ ਕਰਦੇ ਨੇ। ਮਹਾਰਾਜ ਇਹਨਾਂ ਦਾ ਭਲਾ ਕਰੇ, ਇਹਨਾਂ ਨੂੰ ਬਹੁਤ ਜ਼ਿਆਦਾ ਦੇਵੇ।
ਸਭ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਨੁਰੀਨ ਮਹਾਜਨ ਤੇ ਅਸੀਂ ਇਹ ਜ਼ਰੂਰਤਮੰਦਾਂ ਲਈ ਕੈਂਪ ਲਾਉਂਦੇ ਪਏ ਹਾਂ ਅੱਜ ਫੋਕਲ ਪੁਆਇੰਟ ਵਿੱਚ। ਇਹਦੇ ਵਿੱਚ ਮੇਰੇ ਨਾਲ ਫੈਮਿਲੀਜ਼ ਜੁੜੀਆਂ ਹੋਈਆਂ ਜਿਹੜੀਆਂ ਅਰਾਊਂਡ 20-22 ਸਾਲਾਂ ਤੋਂ ਮੇਰੇ ਨਾਲ ਜੁੜੀਆਂ ਹੋਈਆਂ ਤੇ ਇਹਨਾਂ ਦੇ ਘਰਾਂ ਵਿੱਚ ਇਹ ਹਾਲ ਹੈ ਕਿ ਕੋਈ ਕਮਾਉਣ ਵਾਲਾ ਨਹੀਂ ਹੈ ਤੇ ਮੈਂ ਇਹਨਾਂ ਦੀ ਮਦਦ ਜਿਹੜੀ ਹੈ ਉਹ ਪਿਛਲੇ 20-22 ਸਾਲਾਂ ਤੋਂ ਕਰਦੀ ਪਈ ਹਾਂ। ਤੇ ਇਹ ਕੋਈ ਆਜ਼ਾਦ ਨਗਰ ਤੋਂ ਹੈ, ਕੋਈ ਮਕਬੂਲਪੁਰੇ ਤੋਂ ਹੈ, ਕੋਈ ਇੱਥੇ ਸਾਡੇ ਜੋੜਾ ਫਾਟਕ ਤੋਂ ਵੀ ਹੈ। ਵੱਖ-ਵੱਖ ਫੈਮਿਲੀਜ਼ ਜਿਹੜੀਆਂ ਮੈਨੂੰ ਪਤਾ ਹੈ ਕਿ ਜਿਨ੍ਹਾਂ ਦੇ ਘਰ ਕਮਾਉਣ ਵਾਲਾ ਕੋਈ ਨਹੀਂ ਹੈ, ਅਸੀਂ ਉਹਨਾਂ ਨੂੰ ਕੈਸ਼ ਰਾਸ਼ੀ ਵੀ ਦਿੰਦੇ ਹਾਂ ਤੇ ਉਹਨਾਂ ਨੂੰ ਆਪਣੇ ਜ਼ਰੂਰਤ ਮੁਤਾਬਿਕ ਆਪਣਾ ਰਾਸ਼ਨ ਪਾਣੀ ਉਹ ਲੈ ਲੈਂਦੇ ਨੇ। ਚਲੋ, ਪਰਮਾਤਮਾ ਨੇ ਇੱਕ ਉਹਨਾਂ ਦਾ ਇੱਕ ਵਸੀਲਾ ਬਣਾਇਆ ਕਿ ਇਹ ਸਾਡੀ ਮਦਦ ਨਾਲ ਜੇ ਇਹਨਾਂ ਦੇ ਘਰ ਚੱਲ ਸਕਣ ਤੇ ਇਹ ਬਹੁਤ ਸਾਡੇ ਲਈ ਇੱਕ ਗਰਵ ਦੀ ਗੱਲ ਹੈ। ਤੇ ਮੈਂ ਇਹਨਾਂ ਨਾਲ ਇਹ ਵੀ ਹੈ ਕਿ ਅਸੀਂ ਇੱਕ ਤੁਹਾਡੇ ਅੱਖਾਂ ਦੇ ਕੈਂਪ ਵੀ ਲਾਉਂਦੇ ਪਏ ਹਾਂ। ਲੋਕਾਂ ਨੂੰ ਫ੍ਰੀ ਐਨਕਾਂ, ਜਿਨ੍ਹਾਂ ਦੀ ਨਜ਼ਰ ਕਮਜ਼ੋਰ ਆ ਉਹਨਾਂ ਨੂੰ ਫ੍ਰੀ ਐਨਕਾਂ ਤੇ ਨਾਲੇ ਦਵਾਈਆਂ ਅੱਖਾਂ 'ਚ ਪਾਉਣ ਵਾਲੀਆਂ ਵੀ ਅਸੀਂ ਦਿੰਦੇ ਹਾਂ। ਤੇ ਹੜ੍ਹ ਪੀੜਤਾਂ ਲਈ ਵੀ ਅਸੀਂ ਕਾਫੀ ਕੰਮ ਕਰਦੇ ਪਏ ਹਾਂ। ਜਿਹੜੇ ਇਲਾਕੇ ਹੈ, ਰਮਦਾਸ ਹੈ ਜਿਵੇਂ ਤੇ ਅਜਨਾਲਾ ਹੈ ਜਿਵੇਂ, ਲੋਕੀ ਬਹੁਤ ਜ਼ਿਆਦਾ ਜਿੱਥੇ ਪ੍ਰੋਬਲਮ 'ਚ ਹੈਗੇ ਨੇ, ਇਸ ਵੇਲੇ ਪਾਣੀ ਬਹੁਤ ਇਕੱਠਾ ਹੋਇਆ ਹੋਇਆ, ਅਸੀਂ ਉੱਥੇ ਵੀ ਜੈਨਰਿਕ ਦਵਾਈਆਂ, ਬ੍ਰਾਂਡਡ ਜੈਨਰਿਕ ਦਵਾਈਆਂ ਭੇਜਦੇ ਪਏ ਹਾਂ ਤਾਂ ਕਿ ਲੋਕਾਂ ਦਾ ਕੁਝ ਭਲਾ ਹੋ ਸਕੇ।
ਜਿਹੜੇ ਲੋਕ ਅੱਜ ਆਏ ਨੇ, ਕਿੰਨੇ ਕੁ ਪਰਿਵਾਰ ਹੈ ਜਿਨ੍ਹਾਂ ਨੂੰ ਤੁਸੀਂ ਹਰ ਮਹੀਨੇ ਜਿਹੜਾ ਵਾ ਉਹ ਰਾਸ਼ੀ ਜਿਹੜੀ ਦਿੰਦੇ ਹੋ?
ਦੇਖੋ ਜੀ, ਇਹ ਪਰਿਵਾਰ ਤੇ ਮੇਰੇ ਆਪਣੇ ਹੁਣ ਪਰਿਵਾਰ ਹੋ ਚੁੱਕੇ ਨੇ ਕਿਉਂਕਿ ਮੈਂ 20-22 ਸਾਲਾਂ ਤੋਂ ਇਹਨਾਂ ਨਾਲ ਮੈਂ ਜੁੜੀ ਹੋਈ ਹਾਂ ਤੇ ਇਹ ਮੈਨੂੰ ਆਪਣੀ ਧੀ ਹੀ ਮੰਨਦੇ ਨੇ ਤੇ ਇਹ ਮੇਰੇ ਬੜੇ ਉੱਘੇ ਮੇਰੇ ਨਾਲ ਇਹਨਾਂ ਦੇ ਸੰਬੰਧ ਹੋ ਗਏ ਨੇ ਕਿਉਂਕਿ 15 20 ਕੁ ਪਰਿਵਾਰ ਹੈ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਤੇ ਇਹ ਕਿਉਂਕਿ 20-22 ਸਾਲਾਂ ਤੋਂ ਜੁੜੇ ਹੋਏ ਨੇ ਤੇ ਇਹ ਮੇਰੇ ਨਾਲ ਹੀ ਨੇ ਅਤੇ ਇਹ ਮੈਨੂੰ ਆਪਣੀ ਕੁੜੀ ਮੰਨਦੇ ਆ ਤੇ ਮੇਰੇ ਲਈ ਇਹ ਮੇਰੇ ਮਾਂ-ਬਾਪ ਤੋਂ ਘੱਟ ਨਹੀਂ ਨੇ।
ਹੁਣ ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਵੱਲੋਂ ਕਿਹੜੀ ਕਿਹੜੀ ਜਗ੍ਹਾ ਤੇ ਕਿੰਨੇ ਕਿਸ ਤਰ੍ਹਾਂ ਕੈਂਪ, ਕਿੰਨੇ ਕੈਂਪ ਜਿਹੜੇ ਲਗਾਏ ਨੇ?
ਦੇਖੋ ਜੀ, ਸਾਡਾ ਜਿਹੜਾ ਮੰਤਵ ਹੈ ਉਹ ਇਹ ਹੈ ਕਿ ਹਰ ਮਹੀਨੇ ਅਸੀਂ 3 ਤੋਂ 4 ਕੈਂਪ ਲਾਣੇ ਹੈ, ਜਿੱਥੇ ਅਸੀਂ ਲੋੜਵੰਦਾਂ ਲਈ ਬ੍ਰਾਂਡਡ ਜੈਨਰਿਕ ਦਵਾਈਆਂ ਵੀ ਦਿੰਦੇ ਹਾਂ ਤੇ ਉਹਨਾਂ ਦੀਆਂ ਅੱਖਾਂ ਦੇ ਆਪਰੇਸ਼ਨ ਵੀ ਅਸੀਂ ਕਰਾਉਂਦੇ ਹਾਂ।
ਜਿਹੜੇ ਹੜ੍ਹ ਪੀੜਤ ਲੋਕ ਨੇ ਜਿਹੜੇ, ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ ਐਨਜੀਓ ਵਗੈਰਾ ਨੂੰ ਕੀ ਮਦਦ ਕਰਨ ਜਾ ਕੇ ਉੱਥੇ?
ਦੇਖੋ ਜੀ, ਸਾਡੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ। ਅਸੀਂ ਜਾ ਕੇ ਆਪੇ ਉੱਥੇ ਦਵਾਈਆਂ ਵੀ ਵੰਡਦੇ ਪਏ ਹਾਂ ਤੇ ਜ਼ਰੂਰਤਮੰਦਾਂ ਲਈ ਸਮਾਨ, ਰਾਸ਼ਨ ਪਾਣੀ, ਹੋਰ ਵੀ ਬੜੀਆਂ ਚੀਜ਼ਾਂ ਨੇ, ਤਰਪਾਲਾਂ ਨੇ, ਹੋਰ ਵੀ ਬੜੀਆਂ ਚੀਜ਼ਾਂ ਨੇ ਜਿਹੜਾ ਉਹਨਾਂ ਨੂੰ ਚਾਹੀਦੀਆਂ, ਅਸੀਂ ਜਾ ਕੇ ਆਪ ਪਹੁੰਚਾਉਂਦੇ ਪਏ ਹਾਂ। ਸਾਡੀਆਂ ਗੱਡੀਆਂ ਲਗਾਤਾਰ ਜਾਂਦੀਆਂ ਪਈਆਂ ਤੇ ਹੜ੍ਹ ਪੀੜਤਾਂ ਲਈ ਹੈਲਪ ਕਰਦੀਆਂ ਪਈਆਂ।
ਅੱਜ ਜਿਹੜੀ ਆ ਦਵਾਈਆਂ ਦੇ ਨਾਲ ਐਨਕਾਂ ਵੀ ਫ੍ਰੀ 'ਚ ਦਿੱਤੀਆਂ ਜਾਣਗੀਆਂ?
ਹਾਂਜੀ ਜੀ, ਐਨਕਾਂ ਵੀ ਅਸੀਂ ਫ੍ਰੀ 'ਚ ਦਿੰਦੇ ਹਾਂ ਤੇ ਜਿਹੜੀ ਅੱਖਾਂ 'ਚ ਪਾਉਣ ਵਾਲੀ ਦਵਾਈ ਹੈ ਉਹ ਵੀ ਅਸੀਂ ਦਿੰਦੇ ਹਾਂ ਤੇ ਹੋਰ ਵੀ ਦਵਾਈਆਂ ਜਿਹੜੀ ਕਿਸੇ ਨੂੰ ਜ਼ਿਆਦਾ ਜ਼ਰੂਰਤ ਹੈ, ਸਾਨੂੰ ਪਤਾ ਹੈ ਕਿ ਉਹ ਲੋੜਵੰਦ ਨੇ, ਅਸੀਂ ਉਹ ਵੀ ਪ੍ਰੋਵਾਈਡ ਕਰਨੇ ਹਾਂ।